ਲੋਕ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ ਤੁਹਾਨੂੰ ਕਿ ਅ, ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਲਗਾਤਾਰ ਭੋਆ ਦੇ ਵਿੱਚ ਆਉਣਾ ਜਾਣਾ ਜਿਹੜਾ ਹੈ ਉਹ ਲੱਗਿਆ ਹੋਇਆ ਤੇ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਜਿਹੜਾ ਹੈ ਉਹਨਾਂ ਦਾ ਕੀਤਾ ਜਾ ਰਿਹਾ ਹੈ। ਮੰਤਰੀ ਲਾਲ ਚੰਦ ਕਟਾਰੂਚੱਕ ਦੇ ਹਲਕੇ ਦੇ ਵਿੱਚ ਅ, ਕਾਂਗਰਸ ਦੇ ਵੱਲੋਂ ਜਿਹੜਾ ਹੈ ਧਾਵਾ ਬੋਲਿਆ ਗਿਆ ਤੇ ਬੜੀ ਜ਼ੋਰ ਸ਼ੋਰ ਦੇ ਨਾਲ ਲੋਕਾਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਅਧਿਅਕਸ਼ਤਾ ਦੇ ਵਿੱਚ ਇਹ ਤਮਾਮ ਜਿਹੜਾ ਸਮਾਗਮ ਹੈ ਉਹ ਰੱਖਿਆ ਗਿਆ ਸੀ ਤੇ ਜਿਸ ਦੇ ਵਿੱਚ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਖਾਸ ਤੌਰ ਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਨਜ਼ਰ ਆਏ, ਜਿੱਥੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਅ, ਕਾਂਗਰਸ ਪਾਰਟੀ ਨੂੰ ਜਿਹੜਾ ਹੈ ਵੱਧ ਚੜ੍ਹ ਕੇ ਵੋਟ ਦਿਓ। ਤੇ ਇਸ ਖਾਸ ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਨਾਲ ਅ, ਬੀਬੀਆਂ ਭੈਣਾਂ ਦੇ ਵੱਲੋਂ ਤੇ ਨੌਜਵਾਨਾਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਆਓ ਦੇਖਦੇ ਹਾਂ ਇਸ ਸਮੇਂ ਦੀ ਖਾਸ ਖਬਰ।
ਤੇ ਤੁਸੀਂ ਸਾਰੇ ਮੇਰੇ ਸਤਿਕਾਰਯੋਗ ਬੈਠੇ ਹੋ। ਮੈਂ ਤੁਹਾਨੂੰ ਇੱਕ, ਮੇਰੇ ਤੋਂ ਪਹਿਲਾਂ ਬਹੁਤ ਭੱਲਾ ਸਾਹਿਬ ਨੇ ਬਹੁਤ ਕੁਝ ਦੱਸਿਆ, ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ। ਪਹਿਲੀ ਗੱਲ ਤੇ ਬੀਜੇਪੀ ਆ ਹੀ ਨਹੀਂ ਰਹੀ। ਦੂਸਰੀ, ਇਹਨਾਂ ਨੇ ਕਿਹਾ ਸੀ ਅਬ ਕੀ ਬਾਰ ਚਾਰ ਸੌ ਪਾਰ, ਕਿਉਂਕਿ ਸੰਵਿਧਾਨ ਬਦਲਣਾ ਚਾਹੁੰਦੇ ਸੀ। ਜੋ ਬਾਬਾ ਸਾਹਿਬ ਅੰਬੇਡਕਰ ਆਪਣਾ ਸੰਵਿਧਾਨ ਬਣਾ ਕੇ ਗਏ, ਉਹ ਸੰਵਿਧਾਨ ਨੂੰ ਖਤਮ ਕਰਕੇ ਇਹ ਆਪਣਾ ਏਜੰਡਾ, ਬੀਜੇਪੀ ਦਾ ਏਜੰਡਾ ਲੈ ਕੇ ਆਉਣਾ ਚਾਹੁੰਦੇ ਸੀ। ਇਹ ਚੀਜ਼ ਲੋਕਾਂ ਨੇ ਰਿਜੈਕਟ ਕਰ ਦਿੱਤੀ। ਜਿਹੜਾ ਪ੍ਰਧਾਨ ਮੰਤਰੀ ਇਹ ਕਹਿੰਦਾ ਸੀ, ਆ ਮੇਰੇ ਨਾਲ ਆਏ ਨੇ ਰਾਜਸਥਾਨ ਤੋਂ, ਇਹਨਾਂ ਨੂੰ ਵੀ ਪਤਾ, ਮੁਸਲਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਉੱਥੇ ਬਾੜਮੇਰ ਚ ਕਿਹਾ कि अगर कांग्रेस को वोट डालोगे तो कांग्रेस जो ज्यादा बच्चे पैदा करते हैं उनमें आपकी जायदाद बांट दी जाएगी। क्या ये ਦੇਸ਼ ਦੇ ਸਾਡੇ ਵਸਨੀਕ ਨਹੀਂ? ਮੈਂ ਹੁਣੇ ਹੀ ਪਿਛਲੇ ਪਿੰਡ ਚ ਪਹੁੰਚਿਆ ਤੇ ਉੱਥੋਂ ਰਸਤਾ ਬੜਾ ਖਰਾਬ ਸੀ, ਕਟਾਰੂ ਚੱਕ ਨੂੰ ਰਾਹ ਨਹੀਂ ਦਿਸਦੇ। ਕਹਿੰਦਾ ਬਦਲਾਅ ਲੈ ਕੇ ਆਏ ਆ, ਜਿਹੜਾ ਰਸਤਾ ਦਸ ਮਿੰਟ ਦਾ ਸੀ ਮੈਂ ਇੱਕ ਘੰਟੇ ਵਿੱਚ ਤੈਅ ਕਰਕੇ ਆਇਆ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਰਸਤੇ ਰਾਹੀਂ ਮੈਂ ਆਇਆ, ਐਮਪੀ ਬਣਦਿਆਂ ਸਭ ਸਭ ਤੋਂ ਪਹਿਲਾਂ ਉਹ ਸੜਕ ਬਣਾਈ ਜਾਏਗੀ। ਕਿਹੜਾ ਬਦਲਾਅ ਹੋਇਆ? ਪੰਜੀ ਮਹੀਨਿਆਂ 'ਚ ਇੱਕ ਪੰਜ ਕਿਲੋਮੀਟਰ ਰੋਡ ਨਹੀਂ ਬਣ ਸਕੀ। ਪੰਜ, ਮੇਰੇ ਖਿਆਲ ਬਾਰਾਂ ਤੇਰਾਂ ਕਿਲੋਮੀਟਰ ਸੀ ਜਿਹੜੀ ਮੈਂ ਇੱਕ ਘੰਟੇ 'ਚ ਸਫ਼ਰ ਕੱਢਿਆ, ਦਸ ਕਿਲੋਮੀਟਰ ਦੀ ਹਿਸਾਬ ਨਾਲ ਆਏ ਆ। ਕਿਹੜਾ ਬਦਲਾਅ ਆ? ਮੇਰੀਆਂ ਭੈਣਾਂ ਬੈਠੀਆਂ, ਮੁੱਖ ਮੰਤਰੀ ਆਪਣੇ ਸਿਰ 'ਚ ਜੂਠਾ ਪਾਣੀ ਪਾਈ ਜਾ ਰਿਹਾ। ਉਹ ਇੱਥੇ ਤੇ ਹਾਰ ਪੈਂਦੇ ਨੇ ਜੂਠਾ ਪਾਣੀ ਤੇ ਤੁਹਾਨੂੰ ਪਤਾ ਕਿੱਥੇ ਪੈਂਦਾ? ਪਤਾ ਨਾ? ਨਾਲੀ 'ਚ ਪੈਂਦਾ।
ਮੁੱਖ ਮੰਤਰੀ ਸਾਹਿਬ, ਆਪਣੀ ਸੋਚ ਉੱਚੀ ਕਰੋ। ਪ੍ਰਧਾਨ ਮੰਤਰੀ ਜੀ, ਤੁਸੀਂ ਕਿਹਾ ਕਿ ਅਡਾਨੀ ਅੰਬਾਨੀ ਦਾ ਚੋਰੀ ਦਾ ਪੈਸਾ ਕਾਂਗਰਸ ਨੂੰ ਜਾ ਰਿਹਾ, ਟੈਂਪੂ ਭਰ ਕੇ ਕਿਹਾ ਨਾ, ਤੇ ਫੜਨਾ ਕਿੰਨੇ ਆ, ਮੋਦੀ ਨੇ ਕਿਸੇ ਹੋਰ ਨੇ? ਤੇ ਫੜਨਾ ਭੇਜ ਈਡੀ। ਤੇ ਈਡੀ ਉੱਥੇ ਕਿਉਂ ਨਹੀਂ ਜਾਂਦੀ? ਕਿਉਂਕਿ ਡਰ ਹੈ ਕਿ ਮੇਰੇ ਇੱਥੇ ਦੇ ਟੈਂਪੂ ਤੇ ਨਹੀਂ, ਸਕੂਟਰ ਤੇ ਵੀ ਨਹੀਂ ਆਏ, ਉੱਥੇ ਟ੍ਰੇਨ 'ਚ ਗਏ ਨੇ। ਆ ਜਿਹੜਾ ਲਾਉਂਦੇ ਰਹੇ ਹੋ ਨਾ ਤੁਸੀਂ ਟੀਕਾ ਕਰੋਨਾ ਦਾ, ਦੋ ਦੋ ਟੀਕੇ ਕਿਤੇ ਧੱਕੇ ਨਾਲ ਲਾਉਂਦੇ, ਲੰਮੇ ਪਾ ਕੇ ਲਾ ਦਿੰਦੇ ਸੀ, ਲਾਏ ਨਾ ਕੋਵਿਸ਼ੀਲਡ, ਇੱਥੇ ਉਹਦੇ ਵਿੱਚੋਂ ਸੱਠ ਕਰੋੜ ਤੇ ਇੱਕ ਨੰਬਰ ਚ ਲਿਆ। ਤੇ ਉਸੇ ਕੋਵਿਸ਼ੀਲਡ ਵਾਲਿਆਂ ਨੇ ਕਿਹਾ ਕਿ ਇਹ ਜਿਹੜੀ ਸਾਡੀ ਵੈਕਸੀਨ ਗਲਤ ਬਣ ਗਈ ਆ। ਉਹਨਾਂ ਕਿਹਾ ਕਿ ਨਹੀਂ ਕਿਹਾ ਗਲਤ ਬਣ ਗਈ ਆ? ਉਹਨਾਂ ਵਾਪਸ ਲੈ ਲਈ। ਤੇ ਜਦੋਂ ਪਿੰਡਾਂ 'ਚ ਅਫਸੋਸ ਕਰਨ ਜਾਈਦਾ, ਕਹਿੰਦੇ ਜੀ ਗੱਲਾਂ ਕਰਦਾ ਕਰਦਾ ਸੌਂ ਗਿਆ। ਇਹ ਕੋਵਿਸ਼ੀਲਡ ਦਾ ਅਸਰ ਆ। ਤੇ ਬੀਜੇਪੀ ਵਾਲਾ ਸੱਠ ਕਰੋੜ ਦੇ ਇੱਕ ਨੰਬਰ 'ਚ ਲਿਆ ਤੇ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦੋ ਨੰਬਰ 'ਚ ਲੈ ਲਿਆ। ਅੱਸੀ ਕਰੋੜ ਟੀਕਾ ਉਹ ਲੱਗਾ ਲੋਕਾਂ ਦੇ। ਉਹ ਕਿਹਦੇ ਕੋਲ ਪੈਸਾ ਗਿਆ? ਇਹਨਾਂ ਕੋਲ ਗਿਆ, ਟਰੱਕ ਭਰ ਕੇ ਇਹਨਾਂ ਕੋਲ ਗਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।